ਖੋਲ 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 ਖੋਲ।
ਆਈ ਕੀ ਇਹਨਾਂ ਦੀ ਵੀਡੀਓ ਤੋਂ?
ਕਿੱਥੋਂ ਦੇ ਨੇ ਹੈਗੇ? ਕਿੱਥੋਂ ਦੇ ਨੇ ਸਰ?
ਇਹ ਇੱਥੋਂ ਦੇ ਲੋਕਲ ਹੀ ਦਾ।
ਕਿਹੜਾ ਪਿੰਡ ਹੈ? ਪੁੱਛ ਪੁੱਛੇ ਭਾਜੀ, ਕਿਹੜਾ ਪਿੰਡ ਹੈ?
ਕਿਹੜਾ ਪਿੰਡ ਹੈ ਤੁਹਾਡਾ? ਹੈ, ਕਿੱਥੋਂ ਦੇ ਜੇ?
ਇਹ ਜੋ ਤੁਸੀਂ ਬੋਰਡ ਵੇਖ ਰਹੇ ਹੋ, ਇਹ ਜਲਾਲਾਬਾਦ ਦੇ ਸੀਵਰੇਜ ਟਰੀਟਮੈਂਟ ਪਲਾਂਟ ਦਾ ਬੋਰਡ ਹੈ। ਇਹ ਜਲਾਲਾਬਾਦ ਦਾ ਸੀਵਰੇਜ ਟਰੀਟਮੈਂਟ ਪਲਾਂਟ ਹੈ ਅਤੇ ਜੋ ਇਸ ਤੋਂ ਪਹਿਲਾਂ ਇੱਕ ਕਾਰ ਵਿੱਚ ਵਿਅਕਤੀ ਮੂੰਹ ਲੁਕੋਇਆ ਬੈਠੀ ਜਾ ਰਿਹਾ, ਤੁਸੀਂ ਵੇਖ ਰਹੇ ਹੋ, ਇਸ ਨੂੰ ਪੁਲਿਸ ਨੇ ਕਾਬੂ ਕੀਤਾ ਹੈ। ਜੀ ਹਾਂ, ਜਲਾਲਾਬਾਦ ਸੀਵਰੇਜ ਟਰੀਟਮੈਂਟ ਪਲਾਂਟ ਦੇ ਨੇੜੇ ਤੋਂ ਪੁਲਿਸ ਨੇ ਅੱਜ ਰੇਡ ਮਾਰੀ, ਜਿੱਥੇ ਸੱਤ ਔਰਤਾਂ ਨੂੰ ਦੇਹ ਵਪਾਰ ਦੇ ਧੰਦੇ ਵਿੱਚ ਸੰਲਿਪਤ ਪਾਇਆ ਗਿਆ ਅਤੇ ਦੇਹ ਵਪਾਰ ਦੇ ਧੰਦੇ ਵਿੱਚ ਕੰਮ ਕਰਦੀ ਔਰਤ ਸਣੇ ਸੱਤ ਔਰਤਾਂ ਨੂੰ ਜਲਾਲਾਬਾਦ ਪੁਲਿਸ ਵੱਲੋਂ ਕਾਬੂ ਕੀਤਾ ਗਿਆ ਹੈ। ਪੁਲਿਸ ਦੀ ਇੱਕ ਵੱਡੀ ਰੇਡ ਹੋਈ, ਜਿਸ ਦੀ ਅਗਵਾਈ ਐਸਐਚਓ ਅੰਗਰੇਜ਼ ਸਿੰਘ ਵੱਲੋਂ ਕੀਤੀ ਗਈ ਤੇ ਜਿੱਥੇ ਸੱਤ ਔਰਤਾਂ ਬਰਾਮਦ ਹੋਈਆਂ। ਇੱਥੇ ਇੱਕ ਵੱਡੀ ਜਾਣਕਾਰੀ ਇਹ ਮਿਲੀ ਵੀ ਇੱਕ ਔਰਤ ਜੋ ਇੱਥੇ ਕਿਸੇ ਘਰ ਦੇ ਨੇੜੇ ਇੱਕ ਘਰ ਵਿੱਚ ਬੱਚਾ ਸੰਭਾਲਣ ਲਈ ਆਈ ਸੀ, ਬੱਚਾ ਸੰਭਾਲਣ ਦੀ ਨੌਕਰੀ ਦੇਣ ਲਈ ਉਹਨੂੰ ਕਿਹਾ ਗਿਆ ਸੀ, ਉੱਥੇ ਬੱਚੇ ਸੰਭਾਲਣ ਵਾਸਤੇ ਪੁੱਜੀ ਤਾਂ ਉਸ ਨੂੰ ਦੇਹ ਵਪਾਰ ਦੇ ਧੰਦੇ ਵਿੱਚ ਧੱਕ ਦਿੱਤਾ ਗਿਆ। ਜਦ ਉਸਨੇ ਵਿਰੋਧ ਕੀਤਾ ਤਾਂ ਉਸ ਨੂੰ ਇਸ ਸ਼ਾਨਦਾਰ ਇਮਾਰਤ ਜੋ ਤੁਸੀਂ ਬਣੀ ਵੇਖ ਰਹੇ ਹੋ ਵਿੱਚ ਛੱਡ ਗਏ, ਜਿੱਥੇ ਦੇਹ ਵਪਾਰ ਦਾ ਧੰਦਾ ਕੀਤਾ ਜਾ ਰਿਹਾ ਹੈ। ਉਸਨੇ ਬੜੀ ਮੁਸ਼ਕਲ ਜਲਾਲਾਬਾਦ ਦੇ ਕੁਝ ਪੱਤਰਕਾਰਾਂ ਤੱਕ ਸੰਪਰਕ ਕੀਤਾ ਅਤੇ ਪੱਤਰਕਾਰਾਂ ਅਤੇ ਪੁਲਿਸ ਨੇ ਰਲ ਕੇ ਉਸ ਨੂੰ ਇਸ ਦੇਹ ਵਪਾਰ ਦੇ ਧੰਦੇ ਤੋਂ ਛੁਡਾਇਆ ਹੈ ਅਤੇ ਸੱਤ ਔਰਤਾਂ ਇਸ ਦੇਹ ਵਪਾਰ ਦੇ ਧੰਦੇ ਵਿੱਚ ਮਿਲੀਆਂ, ਰੰਗੇ ਹੱਥੀਂ ਫੜੀਆਂ ਹਨ ਅਤੇ ਜੋ ਵਿਅਕਤੀ ਤੁਸੀਂ ਮੂੰਹ ਲੁਕੋਈ ਵੇਖ ਰਹੇ ਹੋ ਕਾਰ ਵਿੱਚ, ਉਸ ਨੂੰ ਵੀ ਪੁਲਿਸ ਨੇ ਇੱਥੋਂ ਕਾਬੂ ਕੀਤਾ ਹੈ। ਇਸ ਬਾਰੇ ਜਾਣਕਾਰੀ ਦਿੰਦੀ ਉਸ ਔਰਤ ਨੇ ਦੱਸਿਆ ਕਿ ਉਹ ਨੌਕਰੀ ਕਰਨ ਆਈ ਸੀ ਘਰ ਵਿੱਚ ਬੱਚੇ ਸੰਭਾਲਣ ਦੀ। ਜਦੋਂ ਘਰ ਵਿੱਚ ਬੱਚੇ ਸੰਭਾਲਣ ਦੀ ਨੌਕਰੀ ਕਰਨ ਪੁੱਜੀ ਤਾਂ ਉਸ ਘਰ ਵਿੱਚ ਉਸ ਨੂੰ ਧੱਕੇ ਨਾਲ ਗਲਤ ਕੰਮ ਕਰਾਇਆ ਜਾਣ ਲੱਗਾ ਤਾਂ ਉਸ ਨੇ ਉਸ ਦਾ ਵਿਰੋਧ ਕੀਤਾ ਤੇ ਉਸ ਨੂੰ ਉਹ ਘਰ ਵਾਲੇ ਇੱਥੇ ਛੱਡ ਗਏ, ਜਿੱਥੇ ਲਗਾਤਾਰ ਗਲਤ ਕੰਮ ਚੱਲਦੇ ਹਨ। ਉਸ ਨੇ ਦੱਸਿਆ ਕਿ ਇੱਥੇ ਇੱਕ ਔਰਤ ਹੈ ਜੋ ਕਿ ਇਹ ਕੰਮ ਕਰਾਉਂਦੀ ਹੈ। ਆਸ ਪੜੋਸ ਦੇ ਸ਼ਹਿਰਾਂ ਤੋਂ ਕੁੜੀਆਂ ਅਤੇ ਨਾਬਾਲਗ ਕੁੜੀਆਂ ਤੋਂ ਇਲਾਵਾ ਵਿਆਹੀਆਂ ਕੁੜੀਆਂ ਵੀ ਲਿਆਈਆਂ ਜਾਂਦੀਆਂ ਹਨ ਅਤੇ ਇਹ ਕੰਮ ਚੱਲਦਾ ਹੈ ਅਤੇ ਇੱਥੋਂ ਕਿਸੇ ਹੋਰ ਥਾਂ 'ਤੇ ਵੀ ਲੈ ਜਾਇਆ ਜਾਂਦਾ ਹੈ ਅਤੇ ਇਹਨਾਂ ਦੇ ਹੋਰ ਵੀ ਕਈ ਟਿਕਾਣੇ ਹਨ। ਉਸਨੇ ਪੁਲਿਸ ਅਤੇ ਪ੍ਰਸ਼ਾਸਨ ਤੋਂ ਗੁਹਾਰ ਲਗਾਈ ਹੈ ਕਿ ਇਹਨਾਂ ਖਿਲਾਫ ਬਣਦੀ ਵਿਭਾਗੀਆ ਕੜੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਤੇ ਉਸ ਨੂੰ ਇਨਸਾਫ ਦਿਵਾਇਆ ਜਾਵੇ। ਉਸ ਨੂੰ ਉਮੀਦ ਹੈ ਕਿ ਪੁਲਿਸ ਵੱਲੋਂ ਜੋ ਇਹ ਕਾਰਵਾਈ ਕੀਤੀ ਗਈ ਹੈ, ਉਸ ਤੋਂ ਬਾਅਦ ਉਸ ਨੂੰ ਇਨਸਾਫ ਮਿਲੇਗਾ ਅਤੇ ਇਹਨਾਂ ਖਿਲਾਫ ਕੜੀ ਵਿਭਾਗੀਆ ਪੁਲਸੀਆ ਕਾਨੂੰਨੀ ਕਾਰਵਾਈ ਹੋਵੇਗੀ ਅਤੇ ਸਮਾਜ ਵਿੱਚ ਜਿਸ ਤਰ੍ਹਾਂ ਦੇ ਲੋਕ ਸਮਾਜ ਨੂੰ ਗੰਦਾ ਕਰਦੇ ਹਨ, ਸਮਾਜ ਦੇ ਵਿੱਚ ਇਸ ਤਰ੍ਹਾਂ ਦੇ ਗਲਤ ਕੰਮ ਕਰਦੇ ਹਨ, ਉਹਨਾਂ ਖਿਲਾਫ ਇਸੇ ਤਰ੍ਹਾਂ ਹੀ ਪੰਜਾਬ ਪੁਲਿਸ ਕੰਮ ਕਰਦੀ ਰਹੇਗੀ। ਇਸ ਸਬੰਧ ਵਿੱਚ ਜਦ ਜਲਾਲਾਬਾਦ ਦੇ ਐਸਐਚਓ ਸ਼੍ਰੀ ਅੰਗਰੇਜ਼ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਉਹਨਾਂ ਨੂੰ ਮੁਖਬਰ ਦੀ ਸੂਚਨਾ ਮਿਲੀ ਸੀ ਅਤੇ ਸੂਚਨਾ ਦੇ ਆਧਾਰ ਤੇ ਉਹ ਇੱਥੇ ਪੁੱਜੇ ਅਤੇ ਹੋਰ ਕਾਰਵਾਈ ਕੀਤੀ। ਹੋਰ ਬੋਲਦੇ ਹੋਏ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ।
ਜੀ, ਇਹ ਗਲਤ ਕੰਮ ਕਰਾਉਂਦੇ ਆ।
ਜੀ।
ਹਾਂਜੀ, ਉਹ ਔਰਤ ਬੈਠੀ ਹੈ ਜੀ, ਉਹ ਵਾਲੀ, ਇੱਕ ਉਹਦਾ ਮੁੰਡਾ ਬੈਠਾ ਜੀ।
ਕਿੰਨੇ ਦਿਨ ਹੋ ਗਏ ਨੇ ਤੁਹਾਨੂੰ ਇੱਥੇ ਆਇਆਂ ਨੂੰ ਜੀ?
ਮੈਨੂੰ ਹਫਤਾ ਹੋ ਗਿਆ ਜੀ ਇੱਥੇ ਆਈਆਂ ਨੂੰ।
ਕਿਸ ਕੰਮ ਲਈ ਆਏ ਸੀ ਤੁਸੀਂ ਇੱਥੇ?
ਤੇ ਉਹਨਾਂ ਦੇ ਘਰੇ ਆਈ ਸੀਗੀ ਵੀ ਜਿੱਦਾਂ ਬਾਲ ਬੱਚੇ ਨੂੰ ਸਾਂਭਣਾ ਵਾ, ਬੁੱਢੀ ਨੂੰ ਸਾਂਭਣਾ ਵਾ।
ਜੀ। ਜੀ।
ਚਲੋ ਮੈਂ ਕਿਹਾ ਕੋਈ ਗੱਲ ਨਹੀਂ।
ਅੱਛਾ ਜੀ।
ਫਿਰ ਜਦੋਂ ਗਲਤ ਕੰਮ ਕਰਾਉਣ ਲੱਗ ਗਏ, ਫਿਰ ਤਿੰਨ ਦਿਨਾਂ ਬਾਅਦ ਮੈਂ ਉਹਨਾਂ ਦਾ ਵਿਰੋਧ ਕੀਤਾ ਇਹਦੀ ਕੁੜੀ ਦਾ। ਮੈਂ ਕਿਹਾ ਮੇਰੇ ਤੋਂ ਨਹੀਂ ਹੁੰਦਾ, ਮੇਰੇ ਜ਼ਖਮ ਹੋ ਗਿਆ, ਮੇਰੇ ਤੋਂ ਗਲਤ ਕੰਮ ਨਹੀਂ ਹੁੰਦਾ। ਫਿਰ ਉਹ ਰਾਤ ਨੂੰ ਇੱਥੇ ਛੱਡ ਗਏ, ਇਹ ਲੈ ਹੀ ਜਾਣੇ ਮੈਨੂੰ ਉਦੋਂ ਦੇ।
ਤੁਹਾਡੇ ਦਬਾਅ ਦਬਾਅ ਬਣਾਇਆ ਜਾਂਦਾ ਸੀ?
ਹਾਂਜੀ ਹਾਂਜੀ, ਨਹੀਂ ਕਰਦੇ ਦੇ ਲੋ, ਖੁੱਟੀਆਂ ਵਾਲੇ ਕਮਰਿਆਂ ਤੇ ਬਾੜ ਦਿੰਦੇ ਆ, ਕੱਢਦੇ ਨਹੀਂ।
ਹੂੰ। ਰੋਟੀ ਰੋਟੀ ਕਿਵੇਂ ਦਿੱਤੀ ਹੈ?
ਰੋਟੀ, ਦੋ ਰੋਟੀਆਂ ਦਿੰਦੇ।
ਅੱਛਾ ਜੀ।
ਹਾਂਜੀ।
ਕਿੰਨੇ ਕੁ ਲੋਕ ਆਉਂਦੇ ਨੇ ਇੱਥੇ?
ਬਹੁਤ ਲੋਕ ਆਉਂਦੇ ਆ, ਬਹੁਤ ਜ਼ਿਆਦਾ ਹੋ ਰਿਹਾ।
ਕਿੰਨਾ ਕੁ ਜ਼ੁਲਮ ਹੋ ਰਿਹਾ ਸੀਗਾ ਤੁਹਾਡੇ? ਜਿਹੜੀ ਅੱਜ ਪੁਲਿਸ ਪ੍ਰਸ਼ਾਸਨ ਨੇ ਕਾਰਵਾਈ ਕੀਤੀ, ਕਿੰਨਾ ਕੁ ਵਧੀਆ?
ਬਹੁਤ ਬਹੁਤ ਵਧੀਆ ਕੀਤਾ ਕਿ ਜਿਹੜਾ ਤੇ ਕੁੜੀਆਂ ਨੂੰ ਛੁਟਕਾਰਾ ਦੇਣ ਦਾ।
ਕਿੰਨੇ ਕੁ ਕੁੜੀਆਂ ਨੇ ਇੱਥੇ ਇਸ ਘਰ ਦੇ ਵਿੱਚ?
ਇੱਥੇ ਬਹੁਤ ਕੁੜੀਆਂ ਬਾਕੀ ਗਈਆਂ ਹੋਈਆਂ ਵਾ।
ਅੱਛਾ ਜੀ।
ਕਦੋਂ ਕੁ ਲੈ ਗਏ ਨੇ ਬਾਕੀਆਂ ਕੁੜੀਆਂ ਨੂੰ?
ਜਿੱਦਾਂ ਲੈ ਜਾਂਦੇ ਆ, ਛੱਡ ਜਾਂਦੇ ਆ, ਲੈ ਜਾਂਦੇ ਆ, ਛੱਡ ਜਾਂਦੇ ਆ ਸਰ।
ਸਾਨੂੰ ਪਤਾ ਲੱਗਿਆ ਸੀ ਤੁਹਾਨੂੰ ਵੀ ਇੱਥੋਂ ਟ੍ਰਾਂਸਫਰ ਕਰਨ ਲੱਗੇ ਸੀਗੇ।
ਹਾਂਜੀ, ਹੁਣ ਇਹ ਲੈ ਕੇ ਚੱਲੇ ਸੀ ਆ, ਦੇਖੋ ਟੇਚੀ ਬਾਹਰ ਪਿਆ ਮੇਰਾ।
ਕਿੱਥੇ ਲੈ ਕੇ ਚੱਲੇ ਸੀ, ਕੋਈ ਜਾਣਕਾਰੀ ਹੈਗੀ?
ਇਹ ਕਿਤੇ ਹੋਰ ਪਾਸੇ ਛੱਡਣ ਚੱਲੇ ਸੀ ਮੈਨੂੰ।
ਅੱਛਾ ਜੀ, ਕੋਈ ਹੋਰ ਵੀ ਇਹਨਾਂ ਦਾ ਘਰ ਹੈ ਜੀ?
ਹਾਂਜੀ, ਹੋਰ ਵੀ ਬਹੁਤ ਘਰ ਆ ਸਰ ਇਹਨਾਂ ਦੇ।
ਕੀ ਮੰਗ ਹੈ ਜੀ ਤੁਹਾਡੀ ਹੁਣ?
ਸਰ, ਮੇਰਾ ਇਨਸਾਫ ਕੀਤਾ ਜਾਵੇ, ਮੈਨੂੰ ਆਪਣੇ ਘਰ ਭੇਜਿਆ ਜਾਵੇ, ਨਾ ਕੋਈ ਛੁਟਕਾਰਾ ਕਰਾਇਆ ਜਾਵੇ।
ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਲੜਕੀ ਵੱਲੋਂ ਉਹਨੂੰ ਇੱਥੇ ਰੱਖਿਆ। ਬਾਅਦ ਵਿੱਚ ਅਸੀਂ ਆਏ ਸੀ ਤਾਂ ਲੜਕੀ ਨੂੰ ਅਸੀਂ ਇੱਥੋਂ ਕੱਢ ਕੇ ਤੇ ਥਾਣੇ ਲੈ ਚੱਲੇ।
ਹਾਂ ਹਾਂ।
ਸਿਟੀ ਥਾਣੇ ਜੋ ਵੀ ਇਹਨਾਂ ਮੁਤਾਬਕ ਜੋ ਵੀ ਉਹ ਬਿਆਨ ਲਿਖਾਏਗੀ, ਉਸ ਮੁਤਾਬਕ ਕਰ
ਹੋਰ ਵੀ ਕੋਈ ਲੜਕੀਆਂ ਕਿੰਨੀਆਂ ਮਿਲੀਆਂ ਹੈ?
ਚਾਰ ਕੁੜੀਆਂ ਹੋਰ ਵੀ ਨੇ, ਉਹਨਾਂ ਦੇ ਵੀ ਅਸੀਂ ਉਸ ਤੋਂ ਪੁੱਛਗਿੱਛ ਕਰਾਂਗੇ ਕੀ ਜੋ ਵੀ ਕਹਿਣਗੇ ਉਸ ਮੁਤਾਬਕ ਕਰ ਰਹੇ।
ਹਾਂ, ਠੀਕ ਹੈ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।